Hoshiarpur ਦੇ ਨਜ਼ਦੀਕ Kutabpur ਪਿੰਡ 'ਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਦੇ ਵਿੱਚ ਅੱਗ ਲੱਗ ਗਈ। ਅਚਾਨਕ ਇੱਕ ਝੁੱਗੀ ਨੂੰ ਲੱਗੀ ਅੱਗ ਇੰਨੀ ਜ਼ਿਆਦਾ ਵੱਧ ਗਈ ਕਿ ਸਾਰੀਆਂ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਅੱਗ ਦੇ ਕਾਰਨ ਸਾਰਾ ਸਮਾਨ ਅਤੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਖੂਨ ਪਸੀਨਾ ਇੱਕ ਕਰਕੇ ਕੀਤੀ ਮਿਹਨਤ ਦੀ ਕਮਾਈ ਕੁਝ ਹੀ ਪਲਾਂ ਦੇ ਵਿੱਚ ਰਾਖ ਹੋ ਗਈ। ਸਥਾਨਕ ਵਾਸੀਆਂ ਅਤੇ ਮੌਕੇ ਤੇ ਪਹੁੰਚੀ Fire Brigade ਵੱਲੋਂ ਅੱਗ ਤੇ ਕਾਬੂ ਪਾਇਆ ਗਿਆ।
मेरे तो कम से कम एक लाख रुपए, मेरे चार गुंडा कमा जा रहे हैं, एक लाख रुपए रखे थे, बैंक में डालने जा रहा था। मैंने आज कहीं तक डाले ना, आज नहीं डालना तो ऐसे रह गए मेरे धरे हुए, उसमें आग लग गई तब तक।
ਇਹ ਅੱਗ ਲੱਗੀ ਆ ਅਚਾਨਕ ਕੁੱਲੀ ਦੇ ਇੱਕ ਨੂੰ, ਉਦੋਂ ਸਾਰੀਆਂ ਕੁੱਲੀਆਂ ਜਲ ਗਈਆਂ, ਕਾਫੀ ਨੁਕਸਾਨ ਹੋ ਗਿਆ, ਪਰ ਜਾਨ ਬਚ ਬਚ ਗਈ ਲੋਕਾਂ ਦੀ। ਤਾਂ ਨੁਕਸਾਨ ਤਾਂ ਦਾਣਾ, ਫੱਕਾ, ਮੋਟਰਸਾਈਕਲ, ਸਾਈਕਲ, ਕਾਫੀ ਨੁਕਸਾਨ ਹੋ ਗਿਆ। ਘਰ 'ਚ ਪੈਸੇ ਕੁੱਲੀਆਂ 'ਚ ਵੀ ਰੱਖਿਓ, ਉਹ ਵੀ ਤਬਾਹ ਹੋ ਗਿਆ ਸਰ। ਖਬਰ ਫੋਨ ਤੇ ਮੈਨੂੰ ਦਿੱਤੀ ਮੇਰੇ ਪਿੰਡ ਦਿਆਂ ਨੇ, ਫਿਰ ਮੈਂ ਪਹੁੰਚਿਆ ਛੇਤੀ, ਫਿਰ Fire Brigade ਵੀ ਥਾਣੇ ਵੀ ਦਿੱਤੀ ਰਿਪੋਰਟ, ਉਹ ਵੀ ਪਹੁੰਚੇ ਸਾਰੇ ਜਣੇ, Fire Brigade ਵੀ ਆਇਆ, ਉਹਨਾਂ ਦੀ ਮਦਦ ਨਾਲ ਕੁਛ ਲੋਕਾਂ ਨੇ ਬੁਝਾਈ, ਕੁਛ ਫਿਰ Fire Brigade ਨੇ ਸਾਰੀ ਅੱਗ ਤੇ ਕੰਟਰੋਲ ਕੀਤਾ।
ਫਿਲਹਾਲ Police ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਅੱਗ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। Hoshiarpur ਤੋਂ ਬਿਊਰੋ ਰਿਪੋਰਟ, Jagbani ਟੀਵੀ।